ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਬਣਾਵਾਂਗੇ ਬੰਦ ਗੋਭੀ ਤੇ ਪਿਆਜ਼ ਦੇ ਪਕੌੜੇ। ਬਹੁਤ ਹੀ ਘੱਟ ਖਰਚੇ ਵਿੱਚ ਇਹ ਬਣ ਕੇ ਤਿਆਰ ਹੁੰਦੇ ਆ ਕੁਝ। ਤੇ ਨਾਲ ਹੀ ਆਪਾਂ ਬਣਾਵਾਂਗੇ ਚਟਨੀ। ਚਟਨੀ ਵੀ ਆਪਾਂ ਬਹੁਤ ਹੀ ਟੇਸਟੀ ਬਣਾਵਾਂਗੇ। ਤੇ ਇੱਕ ਫੁੱਲ ਆਪਾਂ ਬੰਦ ਗੋਭੀ ਲਿਆ। ਬੰਦ ਗੋਭੀ ਦਾ ਫੁੱਲ ਆਪਾਂ ਛੋਟਾ ਹੀ ਲਿਆ, ਕੋਈ ਜ਼ਿਆਦਾ ਵੱਡਾ ਵੀ ਨਹੀਂ ਲਿਆ ਗਾ। ਤੇ ਦੋ ਲਏ ਆਪਾਂ ਪਿਆਜ਼। ਪਿਆਜ਼ ਨੂੰ ਵੀ ਆਪਾਂ ਵਧੀਆ ਜਿਹਾ ਛਿੱਲ ਤੇ ਛਿੱਲ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਧੋ ਲਿਆ ਗਾ। ਤੇ ਦੋ ਲਏ ਆਪਾਂ ਕੱਚੇ ਆਲੂ। ਆਲੂਆਂ ਨੂੰ ਆਪਾਂ ਧੋ ਲਿਆ ਸੀ। ਧੋ ਕੇ ਉਸ ਤੋਂ ਬਾਅਦ ਆਪਾਂ ਛਿੱਲ ਲਿਆ। ਛਿੱਲ ਕੇ ਉਸ ਤੋਂ ਬਾਅਦ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀ ਕਿ ਆਲੂ ਆਪਣੇ ਕਾਲੇ ਨਾ ਪੈਣ। ਆਪਾਂ ਇਸ ਤਰ੍ਹਾਂ ਪਿਛਲਾ ਹਿੱਸਾ ਆਪਾਂ ਹਟਾ ਦਾਂਗੇ। ਜੇ ਜ਼ਿਆਦਾ ਪਕੌੜੇ ਬਣਾਉਣੇ ਆ ਤਾਂ ਤੁਸੀਂ ਜ਼ਿਆਦਾ ਵੀ ਮਤਲਬ ਵੀ ਵੱਡਾ ਫੁੱਲ ਵੀ ਲੈ ਸਕਦੇ ਹੋ। ਹੁਣ ਆਪਾਂ ਇਹਨੂੰ ਵਿਚਾਲਿਓਂ ਕੱਟ ਲਾਂਗੇ। ਜਿਹੜੇ ਉੱਪਰਲੇ ਪੱਤੇ ਸੀਗੇ ਗੋਭੀ ਦੇ, ਤੇ ਉਹਨਾਂ ਨੂੰ ਆਪਾਂ ਹਟਾਤਾ ਸੀਗਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਧੋ ਲਿਆ ਗਾ। ਆ ਤੁਸੀਂ ਦੇਖ ਸਕਦੇ ਹੋ, ਹਜੇ ਵੀ ਥੋੜ੍ਹਾ ਥੋੜ੍ਹਾ ਪਾਣੀ ਵਿੱਚੋਂ ਨਿਕਲਦਾ ਗਾ, ਕਿਉਂਕਿ ਆਪਾਂ ਹੁਣ ਇਹਨਾਂ ਨੂੰ ਕੱਟ ਲਿਆ ਗਾ। ਹੁਣ ਪਾਣੀ ਤੇ ਆ ਆਪਾਂ ਇਹਦੀ ਡੰਡੀ ਹਟਾ ਦਾਂਗੇ। ਜਿਹੜਾ ਸਖਤ ਜਿਹਾ ਹਿੱਸਾ ਹੁੰਦਾ ਨਾ, ਉਹਨੂੰ ਆਪਾਂ ਹਟਾ ਦੇਣਾ ਗਾ। ਹਾਂਜੀ, ਆਪਾਂ ਗੋਭੀ ਦਾ ਅੱਧਾ ਹਿੱਸਾ ਲੈ ਲਿਆ ਤੇ ਹੁਣ ਆਪਾਂ ਕਰਦ ਦੇ ਨਾਲ ਹੀ ਇਹਨੂੰ ਇਸ ਤਰ੍ਹਾਂ ਪਤਲੇ ਪਤਲੇ ਕੱਟ ਲਾਂਗੇ। ਇਸ ਤਰ੍ਹਾਂ ਬਰੀਕ ਬਰੀਕ ਪਤਲੇ ਪਤਲੇ ਕੱਟਣੇ ਆ, ਫਿਰ ਜਿਹੜੇ ਆਪਣੇ ਪਕੌੜੇ ਆ ਨਾ, ਫਿਰ ਵਧੀਆ ਬਣਨਗੇ। ਚਾਹੋ ਤਾਂ ਤੁਸੀਂ ਇਹਨੂੰ ਕੱਦੂਕਸ਼ ਵੀ ਕਰ ਸਕਦੇ ਆ ਇਹ, ਪਰ ਨਾ ਥੋੜ੍ਹੀ ਜਿਹੀ ਬੰਦ ਗੋਭੀ ਨਾ ਥੋੜ੍ਹੀ ਜਿਹੀ ਮੋਟੇ ਜਿਹੇ ਪੱਤਿਆਂ ਵਾਲੀ ਹੈਗੀ, ਜ਼ਿਆਦਾ ਬਰੀਕ ਪੱਤਿਆਂ ਵਾਲੀ ਨਹੀਂ ਗੀ। ਇਸ ਕਰਕੇ ਫਿਰ ਮੈਂ ਕਰਦ ਦੇ ਨਾਲ ਹੀ ਕੱਟਣ ਲੱਗੀ ਹਾਂ। ਕੱਦੂਕਸ਼ ਨਾ ਵਧੀਆ ਹੁੰਦਾ ਨਹੀਂ ਪਿਆ ਗਾ। ਇੱਕ ਬਰੀਕ ਜਿਹੀ ਹੁੰਦੀ ਹੈ, ਪੂਰਾ ਬੰਦ ਫੁੱਲ ਹੁੰਦਾ ਗਾ, ਉਹ ਵਧੀਆ ਕੱਦੂਕਸ਼ ਹੋ ਜਾਂਦਾ ਗਾ। ਇਸ ਤਰ੍ਹਾਂ ਆਪਾਂ ਸਾਰੀ ਗੋਭੀ ਨੂੰ ਮਤਲਬ ਕਰਦ ਨਾਲ ਕੱਟ ਲਾਂਗੇ। ਗੋਭੀ ਨੂੰ ਆਪਾਂ ਹੁਣ ਕਰਦ ਦੇ ਨਾਲ ਇਸ ਤਰ੍ਹਾਂ ਹੁਣ ਬਰੀਕ ਬਰੀਕ ਕੱਟ ਲਿਆ ਗਾ ਤੇ ਹੁਣ ਆਪਾਂ ਕੱਟ ਲਾਂਗੇ ਪਿਆਜ਼। ਪਿਆਜ਼ ਨੂੰ ਵੀ ਆਪਾਂ ਲੰਬਾਈ ਦੇ ਵਿੱਚ ਕੱਟਣਾ ਗਾ। ਬਾਅਦ 'ਚ ਇਹਦੇ ਆਪਾਂ ਇਸ ਤਰ੍ਹਾਂ ਲੱਛੇ ਜਿਹੇ ਖੋਲ੍ਹ ਲਾਂਗੇ ਪਿਆਜ਼ ਦੇ, ਕਿ ਆਪਾਂ ਨੂੰ ਉਸੇ ਤਰ੍ਹਾਂ ਦਾ ਹੀ ਆਪਾਂ ਨੂੰ ਪਿਆਜ਼ ਚਾਹੀਦਾ ਲੱਛੇ ਜਿਹੇ। ਆਪਾਂ ਬਰੀਕ ਵੀ ਕੱਟ ਸਕਦੇ ਹਾਂ, ਪਰ ਲੱਛੇ ਜਿਹੇ ਥੋੜ੍ਹੇ ਹੋਣਗੇ ਪਿਆਜ਼ ਦੇ ਜਾਂ ਗੋਭੀ ਦੇ, ਤੇ ਫਿਰ ਜਿਹੜੇ ਪਕੌੜੇ ਆ ਉਹ ਆਪਣੇ ਵਧੀਆ ਬਣਦੇ ਆ। ਹਾਂਜੀ, ਦੋਨੇ ਆਪਾਂ ਪਿਆਜ਼ ਚੀਰ ਲਿਆ ਤੇ ਇਸ ਤਰ੍ਹਾਂ ਆਪਾਂ ਹੁਣ ਪਿਆਜ਼ ਦੇ ਲੱਛੇ ਜਿਹੇ ਬਣਾ ਲਏ ਆ। ਤੇ ਹੁਣ ਆਪਾਂ ਲੈ ਲਾਂਗੇ ਆਲੂ। ਆਲੂ ਨੂੰ ਵੀ ਆਪਾਂ ਹੁਣ ਕੱਦੂਕਸ਼ ਕਰ ਲਾਂਗੇ। ਆਲੂ ਦੇ ਵੀ ਵਧੀਆ ਆਪਾਂ ਲੱਛੇ ਜਿਹੇ ਬਣਾਉਣੇ ਹੈਗੇ ਆ, ਜ਼ਿਆਦਾ ਮੋਟੇ ਵੀ ਨਹੀਂ ਤੇ ਜ਼ਿਆਦਾ ਬਰੀਕ ਵੀ ਨਹੀਂ ਗੇ। ਆਪਾਂ ਮੀਡੀਅਮ ਜਿਹੇ ਸਾਈਜ਼ ਤੇ ਕੱਦੂਕਸ਼ ਕੀਤਾ ਹੋਇਆ ਆਲੂ ਨੂੰ ਇਸ ਤਰ੍ਹਾਂ ਦਾ, ਕਿਉਂਕਿ ਆਪਾਂ ਹੁਣ ਇਹ ਤੁਰੰਤ ਪੈਰ ਹੀ ਆਲੂ ਨੂੰ ਕੱਦੂਕਸ਼ ਕਰੀ ਜਾਂਦੇ ਹਾਂ, ਤੇ ਜੇ ਆਪਾਂ ਪਾਣੀ ਦੇ ਵਿੱਚ ਇਹਨਾਂ ਨੂੰ ਭਿਉਂ ਕੇ ਰੱਖ ਦਾਂਗੇ ਤਾਂ ਵਧੀਆ ਜਿਹੇ ਬਣ ਜਾਂਦੇ ਹੈਗੇ, ਖੜਵੇਂ ਖੜਵੇਂ ਲੱਛੇ ਜਿਹੇ ਬਣ ਜਾਂਦੇ ਆ। ਹੁਣ ਦੋਨੇ ਆਲੂ ਆਪਾਂ ਇਸੇ ਤਰ੍ਹਾਂ ਹੀ ਕੱਦੂਕਸ਼ ਕਰ ਲਾਂਗੇ। ਦੋਨੇ ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ ਗਾ ਤੇ ਵਧੀਆ ਜਿਹੇ ਤੇ ਲੱਛੇ ਬਣ ਕੇ ਤਿਆਰ ਹੋ ਗਏ। ਤੇ ਹੁਣ ਆਪਣੇ ਕੋਲੇ ਹੈਗਾ ਥੋੜ੍ਹਾ ਜਿਹਾ ਹਰਾ ਧਨੀਆ। ਹਰੇ ਧਨੀਆ ਨੂੰ ਆਪਾਂ ਹੁਣ ਇਹ ਬਰੀਕ ਬਰੀਕ ਕੱਟ ਲਾਂਗੇ, ਜ਼ਿਆਦਾ ਵੀ ਨਹੀਂ ਬਰੀਕ ਤੇ ਜ਼ਿਆਦਾ ਮੋਟਾ ਵੀ ਨਹੀਂ।
ਹਰਾ ਧਨੀਆ ਵੀ ਆਪਾਂ ਹੁਣ ਕੱਟ ਕੇ ਪਾਤਾ ਤੇ ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਮਸਾਲਿਆਂ ਤੋਂ ਪਹਿਲਾਂ ਆਪਾਂ ਹੁਣ ਥੋੜ੍ਹਾ ਜਿਹਾ ਵੇਸਣ ਐਡ ਕਰਾਂਗੇ। ਵੇਸਣ ਨੂੰ ਆਪਾਂ ਛਾਣਿਆ ਹੋਇਆ, ਵੇਸਣ ਛਾਣਨਾ ਜ਼ਰੂਰੀ ਆ, ਕਈ ਵਾਰ ਸੁਸਰੀਆਂ ਵਗੈਰਾ ਹੋ ਜਾਂਦੀਆਂ ਸਿਆਲ ਦੇ ਵਿੱਚ। ਤੇ ਹੁਣ 4-5 ਆਪਾਂ ਚਮਚ ਪਾਤੇ ਆ ਵੇਸਣ ਦੇ, ਜੇ ਜ਼ਰੂਰਤ ਪਈ ਤਾਂ ਆਪਾਂ ਹੋਰ ਵੀ ਐਡ ਕਰਾਂਗੇ। ਤੇ 2 ਚਮਚ ਪਾ ਦਾਂਗੇ ਆਪਾਂ ਆਰਾਰੋਟ ਦੇ। ਆਰਾਰੋਟ ਦੀ ਥਾਂ ਤੇ ਤੁਸੀਂ ਚੌਲਾਂ ਦਾ ਆਟਾ ਵੀ ਲੈ ਸਕਦੇ ਹੋ। ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਦੋ ਹੈਗੀਆਂ ਹਰੀਆਂ ਮਿਰਚਾਂ ਜਿਹੜੀਆਂ ਉਹ ਲਾਲ ਹੋ ਜਾਂਦੀਆਂ, ਉਹ ਆਪਾਂ ਐਡ ਕੀਤੀ। ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਥੋੜ੍ਹੀ ਪਾਵਾਂਗੇ ਕਿਉਂਕਿ ਆਪਾਂ ਲਾਲ ਮਿਰਚਾਂ ਵੀ ਪਾਈਆਂ ਹੋਈਆਂ। ਤੇ ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕੁੱਟਿਆ ਹੋਇਆ ਅਦਰਕ। ਤੇ ਜੇਕਰ ਤੁਹਾਨੂੰ ਅਦਰਕ ਨਹੀਂ ਵੀ ਖਾਣਾ ਪਸੰਦ ਤੇ ਇਹਨੂੰ ਤੁਸੀਂ ਹਟਾ ਵੀ ਸਕਦੇ ਹੋ। 1 ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ। ਇੱਕ ਵਾਰੀ ਆਪਾਂ ਸਾਰੇ ਮਸਾਲਿਆਂ ਨੂੰ ਤੇ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਕਰ ਦਿੰਦੇ ਹਾਂ ਮਿਕਸ ਬਿਨਾਂ ਪਾਣੀ ਪਾਏ, ਕਿਉਂਕਿ ਗੋਭੀ ਦੇ ਵਿੱਚ ਵੀ ਪਾਣੀ ਹੁੰਦਾ ਹੈਗਾ, ਪਿਆਜ਼ ਦੇ ਵਿੱਚ ਵੀ ਪਾਣੀ ਹੁੰਦਾ ਹੈਗਾ ਤੇ ਆਲੂ ਦੇ ਵਿੱਚ ਵੀ ਪਾਣੀ ਹੁੰਦਾ ਹੈਗਾ। ਜੇ ਜ਼ਰੂਰਤ ਪਈ ਤਾਂ ਪਾਣੀ ਆਪਾਂ ਪਾਵਾਂਗੇ, ਵੈਸੇ ਆਪਾਂ ਨੂੰ ਮੈਨੂੰ ਲੱਗਦਾ ਨਹੀਂ ਵੀ ਜ਼ਰੂਰਤ ਪਊਗੀ। ਸਾਰਾ ਸਮਾਨ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਕਰ ਦਿੰਦੇ ਹਾਂ ਮਿਕਸ। ਸਰਦੀ ਦੇ ਵਿੱਚ ਗਰਮਾ ਗਰਮ ਪਕੌੜੇ ਖਾਣ ਨੂੰ ਮਿਲ ਜਾਣ ਨਾ ਤੇ ਸਵਾਦ ਹੀ ਵੱਖਰਾ ਆ ਜਾਂਦਾ ਹੈਗਾ, ਬਹੁਤ ਹੀ ਟੇਸਟੀ ਪਕੌੜੇ ਬਣਦੇ ਆ। ਹਾਂਜੀ, ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਤੇ ਪਕੌੜਿਆਂ ਵਾਸਤੇ ਆਪਣਾ ਮਿਸ਼ਰਣ ਹੋ ਗਿਆ ਰੈਡੀ। ਤੇ ਹੁਣ ਆਪਾਂ ਇਹਨੂੰ ਰੱਖ ਦਿੰਨੇ ਆ ਸਾਈਡ ਤੇ 5 ਮਿੰਟ ਸੈੱਟ ਹੋਣ ਵਾਸਤੇ। ਤੇ ਹੁਣ ਆਪਾਂ ਬਣਾ ਲਾਂਗੇ ਚਟਨੀ। ਹਾਂਜੀ, ਹੁਣ ਆਪਾਂ ਬਣਾਵਾਂਗੇ ਚਟਨੀ ਬਹੁਤ ਸਵਾਦ ਜਿਹੀ। ਤੇ ਹੁਣ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਹਰਾ ਧਨੀਆ। ਧਨੀਆ ਵਧੀਆ ਫਰੈਸ਼ ਆ, ਧੋਤਾ ਹੈਗਾ। ਤੇ ਦੋ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ ਤੇ ਥੋੜ੍ਹੇ ਜਿਹੇ ਪਾ ਦਾਂਗੇ ਆਪਾਂ ਭੁੱਜੇ ਹੋਏ ਚਨੇ। ਅੱਧਾ ਕੁ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਚਾਟ ਮਸਾਲਾ ਹੈ ਨਹੀਂ ਤਾਂ ਤੁਸੀਂ ਨਿੰਬੂ ਦਾ ਰਸ ਵੀ ਪਾ ਸਕਦੇ ਆ ਜਾਂ ਆਮਚੂਰ ਪਾਊਡਰ ਵੀ ਪਾ ਸਕਦੇ ਆ। ਚਟਨੀ ਆਪਣੀ ਸਵਾਦ ਬਣਦੀ ਆ। ਤੇ ਹੁਣ ਆਪਾਂ ਪਾ ਦਾਂਗੇ ਸਵਾਦ ਅਨੁਸਾਰ ਨਮਕ ਤੇ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਸਾਬਤ ਜੀਰਾ। ਹੁਣ ਆਪਾਂ ਪਾ ਦਾਂਗੇ 2 ਚਮਚ ਦਹੀਂ ਦੇ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਾਂਗੇ 1 ਚਮਚ ਦੇ ਹਿਸਾਬ ਨਾਲ। ਤੇ ਹੁਣ ਆਪਾਂ ਵਧੀਆ ਜਿਹੀ ਚਟਨੀ ਬਣਾ ਕੇ ਤਿਆਰ ਕਰ ਲਾਂਗੇ। ਹਾਂਜੀ, ਚਟਨੀ ਆਪਾਂ ਵਧੀਆ ਜਿਹੀ ਪੀਸ ਲਈ ਆ ਤੇ ਹੁਣ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਲਾਂਗੇ ਚਟਨੀ ਨੂੰ। ਕਿੰਨੀ ਵਧੀਆ ਚਟਨੀ ਬਣੀ ਹੈਗੀ, ਪਕੌੜਿਆਂ ਦੇ ਨਾਲ ਬਹੁਤ ਹੀ ਜ਼ਿਆਦਾ ਇਹ ਸਵਾਦ ਲੱਗੂਗੀ।
ਹਾਂਜੀ, ਚਟਨੀ ਆਪਾਂ ਬਣਾ ਲਈ ਹੈ ਤੇ ਹੁਣ ਆਪਣਾ ਪਕੌੜਿਆਂ ਵਾਲਾ ਵੀ ਮਿਸ਼ਰਣ ਵਧੀਆ ਸੈੱਟ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਹਲਕਾ ਹਲਕਾ ਇਹਨਾਂ ਨੇ ਪਾਣੀ ਛੱਡਤਾ ਗਾ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ ਗਰਮਾ ਗਰਮ ਪਕੌੜੇ ਬਣਾਉਣ ਵਾਸਤੇ। ਹਾਂਜੀ, ਪਕੌੜੇ ਬਣਾਉਣ ਵਾਸਤੇ ਕੜਾਹੀ ਦੇ ਵਿੱਚ ਆਪਾਂ ਤੇਲ ਪਹਿਲਾਂ ਹੀ ਗਰਮ ਕਰਕੇ ਰੱਖ ਲਿਆ ਸੀਗਾ। ਤੇ ਹੁਣ ਆਪਾਂ ਚਮਚ ਦੇ ਨਾਲ ਇੰਨਾ ਇੰਨਾ ਮਿਸ਼ਰਣ ਚੱਕ ਲਾਂਗੇ ਤੇ ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚ ਛੱਡਦੇ ਜਾਵਾਂਗੇ। ਜਿੱਡਾ ਕੁ ਸਾਈਜ਼ ਆਪਾਂ ਪਕੌੜਿਆਂ ਦਾ ਰੱਖਣਾ, ਉਸੇ ਹਿਸਾਬ ਨਾਲ ਆਪਾਂ ਪਕੌੜੇ ਬਣਾਉਂਦੇ ਜਾਵਾਂਗੇ। ਜਿੰਨੇ ਕੁ ਪੀਸ ਪੈਂਦੇ ਹੋਏ ਕੜਾਹੀ ਦੇ ਵਿੱਚ, ਓਨੇ ਕੁ ਪੀਸ ਆਪਾਂ ਪਾਵਾਂਗੇ। 4-5 ਪੀਸ ਆਪਾਂ ਪਾਤੇ ਆ। ਜਦੋਂ ਥੋੜ੍ਹਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਹਿਲਾਵਾਂਗੇ ਤੇ ਅੱਗ ਰੱਖਾਂਗੇ ਥੋੜ੍ਹੀ ਜਿਹੀ ਘੱਟ, ਜ਼ਿਆਦਾ ਤੇਜ਼ ਵੀ ਨਹੀਂ ਰੱਖਣੀ ਤੇ ਜ਼ਿਆਦਾ ਸਲੋ ਵੀ ਨਹੀਂ ਰੱਖਣੀ। ਜਦੋਂ ਵੀ ਆਪਾਂ ਪਕੌੜੇ ਬਣਾਉਣੇ ਆ, ਪਹਿਲਾਂ ਤੇਜ਼ ਅੱਗ ਤੇ ਪੂਰੀ ਤਰ੍ਹਾਂ ਤੇਲ ਗਰਮ ਕਰ ਲਓ, ਉਸ ਤੋਂ ਬਾਅਦ ਹੀ ਪਕੌੜਿਆਂ ਨੂੰ ਬਣਾਓ, ਕਿਉਂਕਿ ਜਿਹੜਾ ਤੇਲ ਹੋਊਗਾ ਨਾ, ਕੱਚੇ ਤੇਲ ਵਿੱਚ ਆਪਾਂ ਪਕੌੜੇ ਬਣਾਵਾਂਗੇ ਤਾਂ ਫਿਰ ਤੇਲ ਦੀ ਸਮੈਲ ਜਿਹੀ ਆਉਂਦੀ ਰਹਿੰਦੀ ਆ। ਚੰਗੀ ਤਰ੍ਹਾਂ ਤੇਲ ਪੱਕਿਆ ਹੋਊਗਾ ਤਾਂ ਪਕੌੜੇ ਵੀ ਵਧੀਆ ਟੇਸਟੀ ਬਣਦੇ ਆ। ਜਿਵੇਂ ਹਲਵਾਈ ਬਣਾਉਂਦੇ ਆ ਨਾ, ਸੇਮ ਹੀ ਫਿਰ ਉਸੇ ਤਰ੍ਹਾਂ ਦੇ ਬਣਦੇ ਹੈਗੇ ਆ। ਹੁਣ ਹਲਕਾ ਹਲਕਾ ਸੇਕ ਲੱਗ ਗਿਆ ਤੇ ਆਪਾਂ ਇਹਨਾਂ ਨੂੰ ਹਿਲਾ ਲਾਂਗੇ ਹੁਣ। ਹੁਣ ਆਪਾਂ ਇਸ ਤਰ੍ਹਾਂ ਪਾਸਾ ਪਲਟ ਦਾਂਗੇ। ਹਾਂਜੀ, ਪਕੌੜੇ ਆਪਣੇ ਫਰਾਈ ਹੋ ਗਏ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਜਿਹਾ ਕਲਰ ਆ ਗਿਆ ਹੈਗਾ। ਤੇ ਹੁਣ ਆਪਾਂ ਤੇਲ ਚੋਂ ਕੱਢ ਕੇ ਰੱਖ ਦਿੰਦੇ ਹਾਂ ਪਲੇਟ ਦੇ ਵਿੱਚ। ਕਿੰਨੇ ਵਧੀਆ ਪਕੌੜੇ ਬਣੇ ਹੈਗੇ ਆ। ਤੇ ਰੱਖ ਦਿੰਦੇ ਹਾਂ ਆਪਾਂ ਪਲੇਟ ਦੇ ਵਿੱਚ। ਬਾਕੀ ਦੇ ਵੀ ਪਕੌੜੇ ਆਪਾਂ ਇਸੇ ਤਰ੍ਹਾਂ ਹੀ ਬਣਾ ਲਾਂਗੇ। ਉਸੇ ਤਰ੍ਹਾਂ ਆਪਾਂ ਚਮਚ ਦੇ ਨਾਲ ਚੱਕਦੇ ਜਾਵਾਂਗੇ ਮਿਸ਼ਰਣ ਤੇ ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚ ਛੱਡਦੇ ਜਾਵਾਂਗੇ। ਹੱਥ ਦੇ ਨਾਲ ਵੀ ਆਪਾਂ ਚੱਕ ਕੇ ਰੱਖ ਸਕਦੇ ਹਾਂ। ਜੇ ਆਪਾਂ ਗੋਲ ਪਕੌੜੇ ਬਣਾਉਣੇ ਆ ਤਾਂ ਗੋਲ ਵੀ ਆਪਾਂ ਬਣਾ ਸਕਦੇ ਹਾਂ। ਜੇ ਆਪਾਂ ਇਸੇ ਤਰ੍ਹਾਂ ਆਪਾਂ ਚਮਚੇ ਦੇ ਨਾਲ ਮਿਸ਼ਰਣ ਚੱਕ ਕੇ ਰੱਖ ਕੇ ਤੇਲ ਦੇ ਵਿੱਚ ਤੇ ਆਪਾਂ ਇਸੇ ਤਰ੍ਹਾਂ ਵੀ ਪਕੌੜੇ ਬਣਾ ਸਕਦੇ ਹਾਂ, ਉਹ ਤੁਹਾਡੀ ਮਰਜ਼ੀ ਆ। ਹੁਣ ਥੋੜ੍ਹਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਵਾਂਗੇ। ਹਾਂਜੀ, ਸਾਰੇ ਆਪਾਂ ਪਕੌੜੇ ਬਣਾ ਕੇ ਤਿਆਰ ਕਰ ਲਿਆ ਤੇ ਬਸ ਆਪਣਾ ਆਹ ਲਾਸਟ ਪੂਰੀ ਸੀਗਾ, ਇਹਨੂੰ ਵੀ ਆਪਾਂ ਹੁਣ ਵਧੀਆ ਜਿਹਾ ਫਰਾਈ ਕਰ ਲਿਆ। ਚੰਗੀ ਤਰ੍ਹਾਂ ਆਪਾਂ ਤੇਲ ਨਿਚੋੜ ਕੇ ਤੇ ਰੱਖ ਦਿੰਦੇ ਹਾਂ ਆਪਾਂ ਪਕੌੜਿਆਂ ਦੇ ਵਿੱਚ ਇਹਨਾਂ ਪਕੌੜਿਆਂ ਨੂੰ। ਕਿੰਨੇ ਵਧੀਆ ਬਣੇ ਹੈਗੇ ਪਕੌੜੇ। ਤੇ ਗੈਸ ਕਰ ਦਾਂਗੇ ਆਪਾਂ ਬੰਦ। ਹਾਂਜੀ, ਪਕੌੜਿਆਂ ਦੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ ਤੇ ਨਾਲ ਰੱਖ ਦਾਂਗੇ ਆਪਾਂ ਹਰੀ ਚਟਨੀ, ਜਿਹੜੀ ਆਪਾਂ ਹੁਣੇ ਤੁਰੰਤ ਪਹਿਰ ਬਣਾਈ ਆ। ਤੁਸੀਂ ਹਰੀ ਚਟਨੀ ਦੇ ਨਾਲ ਵੀ ਪਕੌੜਿਆਂ ਨੂੰ ਖਾ ਸਕਦੇ ਆ ਤੇ ਚਾਹੇ ਤੁਸੀਂ ਟਮਾਟੋ ਸੌਸ ਦੇ ਨਾਲ ਵੀ ਖਾ ਸਕਦੇ ਆ। ਪਕੌੜੇ ਬਹੁਤ ਹੀ ਵਧੀਆ ਬਣਾਏ ਹੈਗੇ, ਬਹੁਤ ਹੀ ਟੇਸਟੀ ਬਣੇ ਹੈਗੇ ਪਕੌੜੇ। ਮੈਂ ਇੱਕ ਪਕੌੜਾ ਖਾ ਕੇ ਦੇਖਿਆ ਸੀ, ਬਹੁਤ ਜ਼ਿਆਦਾ ਟੇਸਟੀ ਬਣੇ ਹੈਗੇ ਆ। ਜੇਕਰ ਤੁਹਾਨੂੰ ਪਸੰਦ ਲੱਗੇ ਹੋਣ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।